ਦੁੱਧ ਨੂੰ ਕਰਨਾ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਬਾਰਾਂ ਤੇਰਾਂ ਦੇ ਲਾਗੇ ਬੰਨੇ ਪਸ਼ੂ ਤੁਹਾਨੂੰ ਦਿਖਾਵਾਂਗੇ। ਕੁਝ ਮੱਝਾਂ ਹੈ, ਕੁਝ ਗਾਵਾਂ ਹੈ, ਕੋਈ ਤੋਕੜ ਗੱਭਣ ਆ, ਕੋਈ ਸਜਰ ਆ, ਕੋਈ ਤੋਕੜ ਆ। ਇੱਕ ਆ ਬੂਰੀ ਨੀਲੀ ਵੀ ਤੁਹਾਨੂੰ ਅੱਜ ਝੋਟੀ ਤੁਹਾਨੂੰ ਦਿਖਾਉਣੀ ਆ ਹੌਲੇ ਭਾਅ 'ਚ। ਵੀਡੀਓ ਪੂਰੀ ਵੇਖਿਓ ਜਰੂਰ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇਹੀ ਕਵਾਂਗੇ ਕਿ ਵੱਡੇ ਛੋਟੇ ਭਾਅ ਜਿਹੜੇ ਸਾਰੇ ਹੀ ਹੈਗੇ ਆ, ਸਾਰੀ ਵੈਰਾਈਟੀ ਦੇ ਪਸ਼ੂ ਹੈਗੇ ਆ। ਵੀਡੀਓ ਕੋਈ ਵੀਰ ਪੂਰੀ ਵੇਖੇ ਜਰੂਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਧੰਨਵਾਦ ਮਾਲਕ ਦਾ, ਧੰਨਵਾਦ ਬਹੁਤ ਬਹੁਤ ਤੁਹਾਡਾ ਵੀ।
ਚਲੋ ਵਧੀਆ ਚਾਹੀਦਾ।
ਹੋਰ ਵੀਰ ਭਰਾ ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਾਡੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਤੇ ਮਾਲਕ ਦੀ ਮਿਹਰ ਨਾਲ ਚੱਲ ਚੱਲ ਗਿਆ ਵਾ।
ਠੀਕ ਆ।
ਹਾਂਜੀ, ਇੱਕ ਵੈੜ ਇਹ ਤੋਂ ਵੀ ਕਿਸੇ ਨੇ ਲਈ ਆ, ਉਹ ਬੱਧੀ ਆ, ਸਾਈ ਪੈਣਾ ਹੋਇਆ।
ਅੱਛਾ। ਅੱਛਾ।
ਤੇ ਵੇਖੋ ਜੀ, ਉਹ ਅੱਜ ਤੱਕ ਹੁਣ ਦਾ ਟਾਈਮ ਹੀ ਆ ਗਏ ਜੇ ਵੀਡੀਓ ਵਿਖਾਲ ਦਿੰਦੇ ਆ, ਤੇ ਜੇ ਲੈ ਕੇ ਤੇ ਸੱਤ ਵਜੇ ਫਿਰ ਦੋਹਰੀ ਚੱਲ ਜੂਗੀ।
ਅੱਛਾ। ਠੀਕ ਠੀਕ ਆ।
ਆ ਦੋ ਕੜ ਗੱਭਣ ਵਛੀ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਆਪਣਾ ਭਾਲਾ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਬਿਲਕੁਲ ਹੀ ਰੋਡ ਦੇ ਨਾਲ ਚਾਰ ਕਿਲੋਮੀਟਰ ਆ।
ਹਾਂਜੀ। ਠੀਕ। ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਆਪਣਾ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਹੈਗਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਇਹੋ ਦੋਵੇਂ ਨੰਬਰ ਆ।
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਤਾਜੀ ਸੂਈ ਆ ਜਿਹੜੀ, ਮਗਰ ਇਹਦੇ ਕੱਟੀ ਆ ਤੇ ਥਣ ਇਹਦੇ ਲਾਗੇ ਦਾ ਦੇਖ ਸਕਦੇ ਜੇ, ਨਾੜੂ ਜਿਹੜਾ ਨਾਲ ਹੀ ਆ।
ਹਾਂਜੀ, ਤਾਜੀ ਸੂਈ ਜੇ, ਕੱਟੀ ਮਗਰਿਆ। ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਹੋਏ ਵੀਰ ਜੀ ਨੇ ਸੂਈ ਨੂੰ?
ਆਹ ਤਿੰਨਾਂ ਕੁ ਦਿਨਾਂ ਸੂਈ, ਤਿੰਨਾਂ ਚਾਵਾਂ ਦੀ ਹੋਊਗੀ। ਕਿੰਨੇ ਤਿੰਨਾਂ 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 ਚਾਵਾਂ ਦੀ ਸੂਈ ਜੇ।
ਠੀਕ ਆ। ਠੀਕ ਹੈ ਜੀ, ਤੋਰ ਦਿਓ ਇੱਕ ਵਾਰੀ। ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ?
ਬੋਲਾ ਇਹ ਬਾਬਾ ਜੀ ਹਜੇ
ਕਿੰਨਾ ਕੁ ਪੋਲਾ ਹੋਊਗਾ?
ਅੱਠ ਕਿਲੋ ਹੋਣਾ।
ਦੁੱਧ ਦਸ ਕਿਲੋ ਕੱਢੀ ਜੂਗੀ, ਵੱਡੀ ਆ।
ਵੱਡੀ ਹੈ ਬਾਕੀ।
ਬਾਕੀ ਜੋ ਸੇਵਾ ਦਾ ਦੁੱਧ ਗਾੜੀਆਂ ਤੁਹਾਨੂੰ ਵੀ ਕੱਦ ਵਜਨ ਚੰਗਾ, ਵੱਡੀ ਆ।
ਠੀਕ ਹੈ ਜੀ। ਉਤਨਾ ਇਹ ਆ ਕਿ ਕੱਦ ਕਾਠ ਪੱਖੋਂ ਚੰਗੀ ਆ, ਸੂਈ ਤਾਜੀ ਆ ਜਿਹੜੀ, ਸਾਰੀਆਂ ਗਰਮੀਆਂ ਦੁੱਧ ਚ ਆਉਣਾ ਵਾ ਇਹਨੇ।
ਚਵਾ ਚਵਾ ਪਸਮਾ ਬਹੁਤ ਵਧੀਆ ਵਾ।
ਠੀਕ ਆ।
ਠੀਕ ਠੰਡੀ ਜਵਾਬ ਦਾ ਬਾਕੀ ਆਹ ਨਾੜੂ ਵੇਖੋ ਨਾਲ।
ਤਾਜ਼ਾ ਹੀ ਆ ਬੱਚਾ ਅਜੇ ਤੇ।
ਆ ਨਾੜੂ ਬਾਬਾ ਕੋ ਨਾਲ ਤਾਜੀ ਆ।
ਠੀਕ ਆ। ਤੇ ਮਗਰ ਵੀ ਕੱਟੀ ਆ। ਤੇ ਮੁੱਲ ਦੁੱਧ ਮੁੱਲ ਕਿੰਨਾ ਕੁ ਰੱਖ ਲਈ ਇਹਦਾ ਫਿਰ?
ਚੌਂਕੀ ਚੌਂਕੀ ਥੱਲੇ ਪੈ ਗਈ, ਪਰੇ ਕਰ।
ਮੁੱਲ ਕਿੰਨਾ ਕੁ ਰੱਖਣਾ ਇਹਦਾ?
ਬਾਕੀ ਸੀਲ ਸਰਾਕ ਬੜੀ ਆ।
ਠੀਕ ਆ।
ਸੀਲ ਸਰਾਕ ਤਾਂ ਇਦਾਂ ਹੀ ਨਾ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਬਹੁਤ ਮੋਟੀ ਧਾਰ ਭੁੱਲਦੀ ਆ।
ਆਹ ਦੇਖ ਸਕਦੇ ਜੀ। ਠੀਕ ਆ। ਮਾਸਾ ਕੁ ਬੱਚੇ ਥੱਲੇ ਲੱਗਾ ਹੀ ਆ, ਨਾਲੇ ਪਸਮ ਨਹੀਂ ਸ਼ੁਰੂ ਹੋ ਗਈ ਜਿਹੜੀ।
ਚਵਾ ਬਹੁਤ ਪੋਲਾ ਵਾ, ਬਹੁਤ ਠੰਡੀ ਮਈ, ਬਹੁਤ ਜ਼ਿਆਦਾ ਹੀ ਆ।
ਠੀਕ ਆ।
ਵੇਖੋ, ਧਾਰ ਦੇ ਲਓ ਭਾਵੇਂ, ਐਦਾਂ ਹੀ ਛਾਲਾਂ ਮਾਰਦੀ ਹੁੰਦੀ ਹੈ।
ਠੀਕ ਆ।
ਹਾਂਜੀ,
ਤੇ ਕਿੰਨਾ ਮੁੱਲ ਰੱਖ ਦਈਏ ਇਹਦਾ ਫਿਰ?
ਮੁੱਲ ਵੇਖ ਲਓ, ਸਿਆਣੇ ਜੇ ਤੁਸੀਂ।
ਜਾਇਜ਼ ਕਰੀਏ ਫਿਰ।
ਹੁਣ ਵਾਢੀ ਵੁੱਡੀ ਦੁਨੀਆ ਰੁੱਝੀ ਆ ਤੇ ਥੋੜ੍ਹਾ ਥੋੜ੍ਹਾ ਨਫਾ ਪਾ ਕੇ ਛੋਟ ਛੋੜਾਈ ਜਿਹੜੀਆਂ ਵੀ ਜਿਹੜਾ ਵੀਰ ਭਰਾ ਫੋਨ ਲਾਵੇ ਤੇ ਉਹਨੂੰ ਦੇ ਦਈਏ, ਉਹ ਲੈ ਜੇ ਤੇ ਅਸੀਂ ਵੇਚ ਲਈਏ, ਪਹਿਲਿਆਂ ਬੰਦਾ ਜਾਵੇ।
ਆ ਵਾਡੀਆਂ ਵੁੱਡੀਆਂ ਚੱਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਪਹਿਲੇ ਫੋਨਾਂ ਤੇ ਜਾਵੇ ਕਿ।
ਮੁੱਲ ਤੇ ਤਾਂ ਮਹੀਂ ਦਾ ਭਾਵੇਂ ਪਿਛਲੇ ਦਿਨਾਂ 'ਚ ਪਚਾਸੀ ਵੀ ਕਰ ਦਈਦਾ ਸੀ, ਵੇਲੀ ਵੀ ਦੇਈਦੀ ਸੀ ਨੱਬੇ ਕਰਕੇ ਵੀ।
ਹਾਂ ਹਾਂਜੀ।
ਤੇ ਹੁਣ ਹਾਂ ਨਾਲੇ ਮੁੱਲ ਕਰ ਦੇਣਾ ਅੱਜ, ਬਹੁਤਾ ਨਹੀਂ ਕਰਨਾ, ਪਝੱਤਰ ਹਜ਼ਾਰ ਦੀ ਵੀ ਦੇ ਦਾਂਗੇ,
ਕਿੰਨਾ? ਅੱਛਾ, ਪਝੱਤਰ ਹਜ਼ਾਰ ਦੀ ਮੱਝ।
ਬਿਲਕੁਲ ਜਾਇਜ਼।
ਪਝੱਤਰ ਹਜ਼ਾਰ ਦੇ ਦਾਂਗੇ ਹੁਣ ਬਿਲਕੁਲ।
ਠੀਕ ਹੈ ਜੀ।
ਛੋਟਾ ਜਿਹਾ ਨਫਾ ਨਿੱਕਾ ਜਿਹਾ ਰੱਖਿਆ, ਵੱਡਾ ਨਹੀਂ ਰੱਖਿਆ, ਵਿੱਚ ਵੀ ਦਸ ਹਜ਼ਾਰ ਲੈ ਲਈਏ, ਪੰਜ ਲੈ ਲਈਏ, ਉਹ ਲੈ ਲਈਏ।
ਅੱਛਾ, ਠੀਕ ਹੈ।
ਬਾਕੀ ਅਜੇ ਵੀ ਕੋਈ ਪਚਾਸੀ ਨੱਬੇ ਦੀ ਮਹੀਂ ਵਿਕਦੀ ਆ।
ਹਾਂਜੀ,
ਮਾਸਾ ਗਾਹਕ ਵਾਢੀ ਕਰਨ ਬੈਠਾ, ਮਾਲ ਜਿਹੜਾ ਤਾਜ਼ਾ ਉਹ ਥੋੜਾ ਘੱਟ ਆ ਬਾਹਰ
ਠੀਕ ਆ।
ਕਾਟਿਆ
ਥੋੜਾ।
ਬਾਕੀ ਇਹ ਹੈ ਕਿ ਤਾਜ਼ੀ ਮੱਝ ਆ, ਸਾਰੀਆਂ ਗਰਮੀਆਂ ਦੁੱਧ ਚਵਾਉਣਾ ਇਹਨੇ।
ਸਾਰੀ ਗਰਮੀ ਸੱਜੇ ਤਾਜੀ ਸੂਈ ਆ।
ਅਜੇ ਬੋਲੇ ਤੇ ਆ ਮੈਣਾ ਮੂਣਾ ਮਾਰਦਾ। ਬਾਕੀ ਵੱਡੀ ਆ ਮਹੀਂ, ਇਹ ਨਹੀਂ
ਠੀਕ ਹੈ। ਤੇ
ਇਹ ਨੀ ਵੀ ਜਾਂ ਠੰਡੀ
ਗੱਲ ਹੈਗੀ।
ਹਾਂਜੀ,
ਬਾਕੀ ਠੰਡੀ ਵੇਖੋ ਬੜੀ।
ਧੀਰੀ ਸੀਲ ਵਧੀਆ, ਪਸਮ ਬੀਜ ਵੇ ਲੋ
ਆਪਾਂ ਸਮਾਈ ਜਾ ਉੱਤੇ ਪਸਮ ਗਈ ਹੋਈ
ਠੀਕ ਹੈ।
ਵੇ ਲੋ।
ਆ ਪਸਮ ਵੀ।
ਤੇ ਮੱਝ ਆ ਵੀ ਤਾਜ਼ੀ ਸੂਈ ਆ ਜਿਹੜੀ, ਇਹ ਵੀ ਨਾੜੂ ਜਿਹੜਾ ਨਾਲ ਹੀ ਹੈ ਤੇ ਮਗਰ ਵੀ ਕੱਟੀ ਜੇ।
ਇਹ ਵੀ ਝੋਟੀ ਸੁਣਾ ਤਾਜ਼ਾ। ਕੱਟੀ ਕੱਟੀ ਦੋਵੇਂ ਕੱਟੀਆਂ।
ਤੇ ਇਹਦੇ ਵੀ ਥਣ ਲੱਗ ਕੇ ਤੇ ਦੇਖ ਸਕਦੇ ਜੀ।
ਹਾਂ ਤਾਂ ਇਹਨੂੰ ਵੀ ਅੱਜ ਦੂਜਾ ਦੂਜਾ ਨਹੀਂ
ਇਹਨੂੰ ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਇਹਦੇ ਕੋਲ ਭਾਵੇਂ ਉਹਦੇ ਤੇ ਵੱਧ ਹੀ ਨਾ ਬੋਲਾ ਕੋ ਨਾ,
ਤੇ
ਆ ਥੋੜਾ ਵਾਦਾ ਹੋਣਾ।
ਇਹਦੇ ਕੋਲ ਵੱਧ ਹੀ ਨਾ ਬੋਲਾ,
ਅੱਛਾ, ਇਹਦੇ ਕੋਲ ਉਹਦੇ ਨਾਲ ਵੱਧ ਆ।
ਬਾਕੀ ਦੋਵੇਂ ਮਈਆਂ ਬੋਲੇ ਤੋਂ ਸਾਫ਼ ਕੀਤੀਆਂ, ਇਹ ਨਹੀਂ ਗੱਲ ਵੀ ਟੱਕੀ ਆ।
ਵੱਧ ਹੋਣਾ।
ਅੱਛਾ, ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ ਆਵਲੀ?
ਇਹ ਵੀ ਸਵੇਰੇ ਸਾਫ਼ ਕੀਤੀ ਤੇ ਇਹ ਵੀ ਸਾਫ਼ ਕੀਤੀ ਆ। ਇਹਦਾ ਤੇ ਲੇਵਾ ਵੇਖੋ ਕਿੱਦਾਂ ਹੁਣੇ ਖੋਲਦੀ ਗਾਵਾਂ ਨੂੰ।
ਠੀਕ ਆ। ਬਾਕੀ ਥੱਲੇ ਇਹ ਵੀ ਕਾਫੀ ਸਫਾਈ ਚ, ਹਵਾਨਾ ਗਾਂਹ ਨੂੰ ਵੀ ਚੰਗਾ ਵਾ।
ਬੜੀ ਸਫਾਈ ਆ।
ਮੱਝਾਂ ਤਾਂ ਆਪਣੇ ਕੋਲ ਹਰ ਵੇਲੇ ਹੀ ਹੁੰਦੀਆਂ ਤਾਜ਼ੀਆਂ, ਤੇ ਪਤਾ ਨਹੀਂ ਆ ਦੋ ਤਿੰਨ ਚਾਰ ਵੀਡੀਓ ਤੇ ਐਸਾ ਚਾਂਸ ਬਣਿਆ ਵੀ ਜਦੋਂ ਵੀਡੀਓ ਪਾਉਂਦੇ ਆ ਮਈਆਂ ਸੱਜਣਾ ਪਹਿਲਾਂ ਵੇਖ ਜਾਂਦੀਆਂ।
ਹਾਂਜੀ, ਉਹ ਪਹਿਲਾਂ ਵਿਕ ਜਾਂਦੇ ਰਹੇ ਆ ਮਾਲ।
ਇਹ ਜਾਂਦੀ ਮੈਂ ਖਲੋਤੀ ਨਹੀਂ ਸੱਜਰ ਲਿਆਉਂਦੇ ਜ਼ਰੂਰ ਆ, ਜੇ ਸੱਜਰ ਮਿਲਦੇ ਸੱਜਰ ਲਈਦੀ ਆ।
ਮਈ ਖਲੋਤੀ। ਇਹ ਵੀ ਕੱਲ ਹੀ ਆਈਆਂ ਵਾ ਆਪਣੇ ਕੋਲ।
ਠੀਕ ਆ।
ਹਾਂਜੀ,
ਇਹ ਵੀ ਸਾਡੇ ਆਪਣੇ ਖਾਸ ਹੀ ਬੰਦੇ ਭੈਣ ਭਰਾ ਹੀ ਲੈਣ ਡਏ ਆ, ਮੇਰੇ ਹਿਸਾਬ ਨਾਲ ਚਲੀ ਜਾਣੀ ਆ।
ਠੀਕ ਆ। ਠੀਕ ਆ। ਤੇ ਇਹ ਉਤਰਾ ਦੁੱਧ ਕਿੰਨਾ ਚਵਾਈ ਜਾਊਗੀ?
ਬਾਕੀ ਹੱਥ ਵੀ ਗਰਮੀ ਆ, ਚਲੋ ਦਸ ਕਿਲੋ ਅਸੀਂ ਤਾਂ ਨੇ ਚਵਾਈ ਦੀ ਹੈ, ਕਿਸੇ ਬਹੁਤਾ ਲਾਲਚ ਨਾ ਹੀ ਦਈਏ,
ਹਾਂਜੀ ਹਾਂਜੀ।
ਆ ਬਾਕੀ ਆਪਣੀ ਸੇਵਾ ਵਾ।
ਬਾਕੀ ਸੇਵਾ ਤੇ ਡਿਪੈਂਡ ਕਰਦਾ।
ਤੇ ਇਹਦਾ ਮੁੱਲ?
ਮੁੱਲ ਇਹਦਾ ਬਾਬਾ ਜੀ ਭਾਵੇਂ ਜਿੰਨੇ ਦੀ ਮਰਜ਼ੀ ਕੱਟੀ ਵੇਚ ਦਈਏ। ਥਣ ਜਿਹੜਾ ਉਹ ਕਿੱਦਾਂ ਸਾਫ਼ ਆ।
ਹਾਂਜੀ ਹਾਂਜੀ।
ਥਣ ਜਿਹੜੇ ਦੀ ਕੋਈ ਮੈਂ ਨਹੀਂ ਮਾੜੀ, ਕੋਈ ਬਾਈ ਨਹੀਂ ਕਿਤੇ, ਵੇਖ ਲਓ। ਇਹਦਾ ਹੁਣ ਮੁੱਲ ਜਿੰਨਾ ਮਰਜ਼ੀ ਪਚਾਸੀ ਵੀ ਦੇ ਦਾਂ।
ਅੱਛਾ, ਪਚਾਸੀ ਹਜ਼ਾਰ ਦੀ, ਅੱਸੀ ਦੀ ਦੇ ਦੇਣੀ ਹੈ।
ਅੱਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਅੱਸੀ ਦੀ ਦੇ ਦਾਂਗੇ।
ਤਾਜੀ ਸੂਈ ਮੱਝ ਆ ਜਿਹੜੀ।
ਤਾਜ਼ੀ ਸੂਈ ਆ, ਅੱਠ ਨੌ ਕਿਲੋ ਬੋਲਾ ਹੋਊਗਾ।
ਠੀਕ ਹੈ।
ਇਹ ਨਹੀਂ ਵੀ ਪੰਜ ਜਾਂ ਛੇ ਜਾਂ ਚਾਰ ਆ ਜਾਂ ਸਵੇਰ ਦੀ ਚੋਈ ਨਹੀਂ ਨਾ,
ਠੀਕ ਆ। ਹਾਂਜੀ।
ਬਾਕੀ
ਪੰਜ ਵਜੇ ਦਾ ਮਗਰੋਂ ਚੋਈਆਂ ਵਾ।
ਠੀਕ ਹੈ।
ਬਾਕੀ ਬੋਲੇ ਤਾਂ ਸਾਫ਼ ਕੀਤੀਆਂ ਵਾ
ਹਾਂ
ਠੀਕ ਆ।
ਤੇ ਬੋਲਾ ਵੀ ਬੰਦਾ ਵਾ।
ਠੀਕ ਹੈ।
ਖੋਲਾ ਜੀ,
ਤੇ
ਤੇ ਇਹਦੇ ਮਗਰ ਬੱਚਾ ਉੱਚਾ ਕੱਟੀ ਵੱਡੀ
ਇਹਦਾ ਉੱਚਾ ਬੱਚਾ ਜੇ ਤੇ ਚੈੱਕ ਨਹੀਂ ਕਰਾਈ, ਬਣੀ ਜ਼ਰੂਰ ਆ ਡੇਢ ਮਹੀਨੇ ਦੀ, ਪਰ ਅਸੀਂ ਲਾਲਚ ਨਹੀਂ ਕਰਦੇ ਜੇ ਮੈਂ ਨਿਕਲਣੀ ਗੱਭਣੇ ਸੌ ਪਰਸੈਂਟ ਆਸ ਆ।
ਠੀਕ ਆ। ਠੀਕ ਆ। ਅੱਛਾ, ਠੀਕ ਆ।
ਕੋਈ ਸਾਡਾ ਵੀ ਮਾੜਾ ਮੋਟਾ ਤਜਰਬਾ ਉਹ ਮਾਲਕ ਨੇ ਕੀਤਾ ਵਾ, ਦੱਸ ਦੇਈਦੀ ਐ ਮੈਂ ਗੱਭਣ
ਹਾਂਜੀ ਹਾਂਜੀ। ਠੀਕ ਆ।
ਕੱਟੀ। ਇਹਦੇ ਮਗਰ ਵੇਖੋ,
ਬਿਨਾਂ ਚੈੱਕ ਤੋਂ ਮਿਲਦੀ।
ਆਹ ਕੱਟੀ ਜੇ,
ਹਾਂ ਕੱਟੀ ਜੇ।
ਬੜੀ ਚੰਗੀ ਕੱਟੀ ਵੇਖੋ।
ਕੱਟੀ ਵੀ ਮਗਰ ਚੰਗੀ, ਕੱਟੀ ਵੀ ਜਵਾਨ ਆ ਪੂਰੀ, ਇਹ ਵੀ ਨਹੀਂ ਕਿ ਕੱਟੀ ਉਤਰ ਹੀ ਆ, ਕੱਟੀ ਵੀ ਜਿਹੜੀ ਚੰਗੀ ਆ ਤੇ ਮਗਰ।
ਹਾਂਜੀ, ਡੇਢ ਮਹੀਨੇ ਦੀ ਮੈਂ ਬਣੀ, ਡੇਢ ਚਿਰ ਤੇ ਚੈੱਕ ਉਹਦਾ ਕਰ ਦੇਣਾ ਵੀ ਕਰਾਈ ਨਹੀਂ ਗਈ,
ਵਾਪਸ ਮਾਂ ਦੀ ਬਹਿ ਬੜੀ, ਸੱਤ ਕਿਲੋ ਦੁੱਧ ਹੈਗਾ।
ਸੱਤ ਕਿਲੋ ਹੈਗਾ ਪੱਕਾ ਦੁੱਧ, ਤੇ ਮਿਲਦੀ ਕੱਟੀ ਤੇ ਦੋਵੇਂ ਟਾਈਮ।
ਹਾਂਜੀ, ਕੱਟੀ ਦੇ ਭਾਵੇਂ ਭਾਂਡਾ ਚਲੋ, ਜਿੱਦਾਂ ਮਰਜ਼ੀ ਕਰ ਲਓ, ਆਪਣੀ ਮਰਜ਼ੀ ਹੈ।
ਠੀਕ ਆ।
ਦੋਵੇਂ ਟਾਈਮ ਐ ਕਿਵੇਂ ਆਵਾਜ਼ਾਂ ਮਾਰਦੀ ਹੈ।
ਤੇ ਬਾਕੀ ਇਹ ਆ ਕਿ ਰਾਜੀ ਰੂਜੀ ਇਹ ਵੀ ਚੈੱਕ ਪਾਸ ਨਹੀਂ ਆ ਉਤਰਾ।
ਚੈੱਕ ਚੁੱਕ ਨਹੀਂ ਹੋਈ ਨਾ ਹੀ ਕਰਾਈ ਆ, ਐਦਾਂ ਹੀ ਆ ਅਗਲੇ ਦੀ ਆਪਣੀ ਜ਼ਿੰਮੇਵਾਰੀ ਤੇ ਲਾ ਲਈ, ਆਪਾਂ ਨਹੀਂ ਗੱਭਣ ਕਰਕੇ ਨਹੀਂ ਦਿੰਦੇ ਇਹਨੂੰ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਇਹ ਮਈ ਬਵੰਜਾ ਹਜ਼ਾਰ ਦੀ ਦਾ, ਬਵੰਜਾ।
ਹਾਂਜੀ, ਕਿੰਨੇ ਦੀ? ਬਵੰਜਾ ਦੀ।
ਪੰਜਾਹ ਹਜ਼ਾਰ ਦੀ ਦੇ ਦਾਂਗੇ ਉਹ ਕੱਟੀ ਜੇ ਮਗਰ, ਤੇ ਕੱਟੀ ਵੀ ਸੱਤ ਛੇ ਸੱਤ ਹਜ਼ਾਰ ਦੀ ਬਿਲਕੁਲ, ਜਿੰਨ ਮਰਜ਼ੀ ਫੜਾ ਦਿਓ, ਕੱਟੀ ਨਾਲ ਹੀ ਦੇਣੀ ਆ।
ਅੱਛਾ, ਪੂਰੇ ਪੰਜਾਹ ਦੀ। ਕੱਟੀ ਵੀ ਚੰਗੀ ਮਗਰ ਹਨਾ। ਠੀਕ ਹੈ।
ਸਾ ਨਹੀਂ, ਜੇ ਕੋਈ ਕੱਲੀ ਮਹੀਂ ਖੰਡ ਜਾਂਦਾ ਸੱਤ ਹਜ਼ਾਰ ਦੀ ਕੱਟੀ ਅਸੀਂ ਰੱਖ ਲਾਂਗੇ, ਉਹਨੇ ਕਟਾ ਕੇ ਪੈਣੇ ਨੇ।
ਅੱਛਾ,
ਅਸੀਂ ਤੇ ਰੱਖ ਲੈਣੇ ਸੱਤ ਹਜ਼ਾਰ ਦੇ, ਪਰ ਜੀ ਜਾ ਕੇ ਮਹੀਂ ਨਾ ਕਿਸੇ ਘਰ ਮਿਲੀ ਫੇਰ ਅਗਲਾ ਕੀ ਕਰੂ?
ਬਾਅਦ ਚੋਂ ਇਹ ਹੈ ਕਿ ਮੱਝ ਨਾ
ਜਿਹਨੇ ਬਾਕੀ ਪੈਸੇ ਦੇਣੇ ਉਹ ਸੱਤ ਹਜ਼ਾਰ ਮਗਰ ਲਾ ਕੇ ਤੇ ਮਹੀਂ ਵੀ ਚੋਣ ਜਾਵੇ।
ਮੱਝ ਨਾ ਚੋਈ ਗਈ ਤੇ ਉਹਦਾ ਕੀ ਫਾਇਦਾ ਫਿਰ ਆਪਾਂ ਨੂੰ।
ਮਹੀਂ ਦੇ ਕੱਟੀ ਨਾਲ ਮਹੀਂ ਮਿਲਦੀ ਆ।
ਠੀਕ ਹੈ। ਅੱਛਾ, ਮੱਝ ਕੱਟੀ ਤੇ ਮਿਲਦੀ ਹੈ।
ਹਾਂਜੀ, ਕੱਟੀ ਨਾਲ ਮਿਲਦੀ, ਉਸ ਚੋ ਕੇ ਲਿਆਂਦੀ ਆ। ਹੁਣ ਗਾਲੀ ਕੋ ਜਿੱਦਾਂ ਮਰਜ਼ੀ ਚੋਲੇ, ਉਹਦੀ ਹਿੰਮਤ ਆ।
ਠੀਕ ਹੈ। ਤੇ ਅੱਛਾ, ਤੋਕੜ ਗੱਭਣ ਆ ਨੀਲੀ ਪੂਰੀ।
ਤੋਕੜ ਕੱਢ ਬਾਬਾ ਜੀ ਨੀਲੀ ਐ ਪੂਰੀ। ਥਣ ਜਿਹੜਾ ਉਹ ਕਿਹੜਾ ਚੰਗਾ ਸਾਫ ਮੈਂ ਦਾ।
ਹਾਂ, ਦੇਖ ਸਕਦੇ ਜੀ। ਕਿੰਨੇ ਚਿਰ ਦੇ ਚੈੱਕ ਪਾਸ ਚ?
ਇਹਨੂੰ ਇਹ ਛੇ ਮਹੀਨੇ ਨਹੀਂ ਹੋਏ ਜੇ ਨਾ, ਛੇਵਾਂ ਜਾਣ ਡਿਆ ਨਾ।
ਹਾਂਜੀ, ਇਹਨਾਂ ਦੀ
ਹਾਂ, ਛੇਵਾਂ ਜਾਣ ਡਿਆ।
ਛੇਵਾਂ ਜਾਣ ਦਿਆ ਵਾ ਜੇ।
ਹਾਂ, ਪੰਜ ਹੋਏ, ਛੇਵਾਂ ਜਾਣ ਡਿਆ ਇਹਨੂੰ।
ਪੰਜਾਂ ਦੀ ਕਿ- ਮਤਲਬ ਕਿ
ਠੀਕ, ਪੰਜ
ਆ ਪੰਜਾਂ ਦੀ ਗਿਣ ਕੇ ਲਵੇ ਜੀ ਅਗਲਾ।
ਪੰਜਾਂ ਦੀ ਗਿਣ ਕੇ ਲਵੇ ਕੋਈ ਹੈ ਨਾ, ਬਾਕੀ ਜਾ ਕੇ ਕੋਈ ਆਪਣੀ
ਹਾਂ,
ਦੁੱਧ ਪੰਜ, ਦੁੱਧ ਵੀ ਪੰਜਾਂ ਕਿਲੋ ਹੀ ਆ।
ਚੈੱਕ ਕਰਾ ਲੇ। ਪੰਜ ਕਿੱਲੋ ਦੁੱਧ ਆ ਤੇ ਪੰਜਾਂ ਮਹੀਨਿਆਂ ਦੀ ਗੱਭਣ ਆ। ਤੋਰ ਦੋ ਇੱਕ ਵਾਰੀ ਨਾ।
ਬੂਰੀ ਨੀਲੀ ਆਏ, ਬੱਚਾ ਬੱਚਾ ਇਹਦੇ ਮਗਰ ਹੈ ਨਹੀਂ।
ਬੂਰੀ ਨੀਲੀ ਆ ਜਿਹੜੀ, ਇਹ ਇਸ ਤਰ੍ਹਾਂ ਹੀ ਆ ਜਿਹੜੀ।
ਹਾਂਜੀ, ਬਾਕੀ ਜਵਾਬ ਪਸਮਾਨ ਚੰਗੀ ਆ, ਜਵਾਬ ਚ ਬੜੇ ਭੋਲੇ ਆ
ਬਾਕੀ ਸੀਲ ਸਾਹਿਬ ਬੜੀਆਂ ਭਾੜੇ ਭੁੜੇ ਦੇ ਜੀ।
ਤੇ ਸਹੀ ਆ।
ਬਾਕੀ ਇਹ ਹੈ ਕਿ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜੇ, ਜਦੋਂ ਤੱਕ ਇਹਨੇ ਸੂਣਾ ਵਾ ਸਰੀਰ ਪੂਰਾ ਭਰ ਜਾਣਾ ਇਹਨੇ।
ਆ ਭਰ ਜੂਗੀ, ਸਾਨੂੰ ਤੁਹਾਨੂੰ ਵਧੀਆ ਮਿਲ ਜਾਂਦੇ ਆ।
ਬਾਕੀ ਆਹ ਅੱਖ ਵੀ ਬਿੱਲੀ ਆ।
ਠੀਕ ਹੈ, ਲੈ ਜਾਓ। ਬਾਕੀ ਇਹ ਕਿ ਕੱਦ ਕਾਠ ਵੀ ਚੰਗਾ ਵਾ, ਸਿੰਗ ਥੋੜਾ ਜਿਹਾ ਇਹਨੇ ਪਛਾਣ ਨੂੰ ਕਰਕੇ ਮੋੜਿਆ ਵਾ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਜੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਬਵੰਜਾ ਹੀ ਦੇ ਦਾਂਗੇ।
ਅੱਛਾ, ਇਹ ਵੀ ਬਵੰਜਾ ਦੀ ਕਿ ਇਹ ਵੀ ਕਰਦੀ ਹੈ ਪੂਰੇ ਪੰਜਾਹ ਦੀ?
ਨਹੀਂ, ਬਵੰਜਾ ਦੀ ਨਹੀਂ ਦੇਣੀ, ਦੇ ਦੇਣੀ ਲੈ ਕੋ ਲੈ ਜਾਵੇ, ਸੰਤਾਲੀ ਹਜ਼ਾਰ ਹੀ ਦੇ ਦਾਂਗੇ, ਸੰਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਹਾਂਜੀ। ਅੱਛਾ, ਸੰਤਾਲੀ ਹਜ਼ਾਰ ਦੀ। ਠੀਕ ਹੈ ਜੀ।
ਹਾਂ, ਸੰਤਾਲੀ ਹਜ਼ਾਰ ਦੇ ਦਾਂਗੇ।
ਦੁੱਧ ਪੰਜ ਕਿਲੋ ਚੱਕ ਪਾਸ ਆ ਪੰਜਾਂ ਮਹੀਨਿਆਂ ਦੀ,
ਚੈੱਕ ਪਾਸ ਹੈ, ਗੱਭਣ ਦੀ ਗਰੰਟੀ ਹੈ, ਚਾਹੇ ਕੋਲ ਚੈੱਕ ਕਰਾ ਲੇ, ਘਰ ਜਾ ਕੇ ਚੈੱਕ ਕਰਾ ਲੇ, ਖਾਲੀ ਨਹੀਂ ਹੋਊਗੀ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ, ਸਭ ਤੋਂ ਵੱਡੀ ਗੱਲ ਆ ਵਾ
ਤੇ
ਚਵਾਂ ਮਹੀਨਿਆਂ ਦੀ ਚਾਰ, ਚਵਾਂ ਮਹੀਨਿਆਂ ਦੀ ਗੱਭਣ ਤੇ ਚਾਰ ਹੀ ਕਿਲੋ ਆ।
ਚਾਰ ਕਿੱਲੋ ਦੁੱਧ ਦੀ ਤੇ ਚਾਰ
ਪਹਿਲਣ
ਪਹਿਲਾਂ ਝੋਟੀ
ਮਹੀਨਿਆਂ ਦੀ ਗੱਭਣ ਹੈ, ਪਹਿਲਣ ਝੋਟੀ।
ਪਹਿਲਣ ਝੋਟੀ ਆ।
ਤੋਰੋ ਫਿਰ ਇਹਨਾਂ ਵੀ।
ਇਹਦੇ ਉਹਦੇ ਪਿਛਾਂਹ ਪਤੀ ਨਾ ਹੁਣ ਪਤੀ ਨਾ ਕੋਈ ਦੇ ਬਣੀ ਹੈ। ਇਹ ਪਿਛਾਂਹ ਵੱਜੀ ਨਾ, ਉਹਦੇ ਪਿਛਾਂਹ ਵੱਜੀ ਦੀ ਨਾ ਖਿਆਲ ਨਹੀਂ ਮਾਰਿਆ ਤਾਂ ਹੁਣ ਵੀ ਕੇ ਕੋਲੀ ਮੈਂ ਵੀ ਖੋਲ ਬੰਨੀ ਇਹ ਨਾ ਲਗਵਾਲੀ ਨਾ ਤੂੰ ਪਿਛਾਂਹ ਵੱਜੀ ਤੇ ਬੁਲਾਇਆ ਮੈਂ ਗਾਣੇ ਵੱਜੀ ਉਧਰ ਹੋਏ ਯਾਰ ਕਿਉਂ ਖੋਲੀ ਮੈਂ ਆਹੋ, ਇਹ ਜਿਹਦਾ ਬੁਲਾ ਕੇ ਬਹਿ ਗਿਆ ਇਹਦਾ।
ਠੀਕ, ਇਹ ਨਵਾਈ ਨੂੰ ਇੰਨੀ ਜੇ, ਇਹਨੂੰ ਤੇਲ ਤੋਂ ਲਾਇਆ ਹੀ ਨਹੀਂ ਜੇ। ਠੀਕ ਹੈ, ਇਹ ਤਾਂ ਕਹਿੰਦੇ ਕਿ ਚੇਤਾ ਹੀ ਭੁੱਲ ਗਿਆ ਜਿਹੜਾ।
ਬਾਕੀ ਪਹਿਲਣ ਝੋਟੀ ਦਾ ਬਾਰਾਂ ਕਿਲੋ ਦਾ ਰਿਕਾਰਡ ਹੈ, ਕਦ ਲੱਗ ਕੇ ਆਪਣੇ ਬੰਦੇ ਕੋਲ ਲਈਏ।
ਠੀਕ ਆ,
ਦੁੱਧ ਦੀ ਗਾੜੀ ਦੀ ਗਰੰਟੀ ਇਹਦਾ ਇਹਦਾ ਪਤਾ ਵਾ, ਇਹਨੇ ਦਸ ਬਾਰਾਂ ਕੋਲ ਪਹਿਲੇ ਸੂਏ ਆਖਿਆ ਕੱਢਿਆ ਵਾ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਵੇਖਣ ਚ ਵੀ ਚਲੋ ਝੋਟੀ ਫੱਬਦੀ ਆ।
ਬਾਕੀ ਕੱਦ ਕਾਠ ਵੀ ਵੱਡਾ ਵਾ, ਤੋਕੜ ਗੱਭਣ ਵੱਡੇ ਡੰਗਰ ਕੱਦ ਦੀ।
ਹਾਂਜੀ ਹਾਂਜੀ, ਚੰਗੀ ਤੋਕੜ ਗੱਭਣ ਸਾਂਭਣ ਦਾ ਹੀ ਫਾਇਦਾ ਵਾ, ਜਿਹੜੀ ਗਾਂਹ ਜਾ ਕੇ ਕੋਈ ਨਫਾ ਵੀ ਦੇਵੇ।
ਤੇ ਇਹਦਾ ਮੁੱਲ ਫਿਰ
ਇਹਦਾ ਵੀ ਮੁੱਲ ਹਾਂ ਨਾਲ ਕਰਨਾ ਵਾ, ਮੰਗਣ ਜੋ ਮਰਜ਼ੀ ਮੰਗੀ, ਉਹ ਗੱਲਾਂ ਵੱਖਰੀਆਂ ਵਾ।
ਜੈਸ ਨੂੰ ਹੀ ਕਰੀਏ। ਹਾਂਜੀ।
ਇਹ ਨਹੀਂ ਹਟਣਾ ਪੰਜਾਬ ਦਾ।
ਨਹੀਂ, ਪੰਤਾਲੀ ਜਾਣਦੇ, ਹੋਰ ਜਾਣਦੇ ਪੰਤਾਲੀ ਦੀ।
ਅੱਛਾ, ਪੰਤਾਲੀ ਦੀ। ਠੀਕ ਆ। ਤੇ ਹੁਣ ਗਾਵਾਂ ਦਿਖਾਈਏ ਗਾੜੀ।
ਆ ਗਾ ਸੂਈ ਜੇ ਤਾਂ
ਇਹ ਗਾਂ ਬਾਬਾ ਜੀ ਅੱਜ ਰਾਤ ਸੂਈ ਜੇ, ਤੇ ਥੋੜੀ ਜਿਹੀ ਨਾ ਇਹਨੂੰ ਬਹਿਣ ਚ ਆਉਂਦੀ ਪ੍ਰੋਬਲਮ, ਤੇ ਸਵੇਰੇ ਇੱਕੋ ਟਾਈਮ ਹੀ ਚੋਈ ਆ, ਕੋਈ ਸੱਤ ਕਿਲੋ ਡੇਢ ਗੜ ਚੋਈ ਹੈ ਨਾ।
ਅੱਛਾ, ਰਾਤ ਹੀ ਸੂਈ ਆ। ਹਾਂਜੀ। ਅੱਛਾ,
ਆ ਬੜੀ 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 ਚਲੋ ਖੋਲ।
ਬਣੀ ਬਣੀ ਬਾਕੀ ਕਰੀ
ਸੱਤ ਕਿਲੋ ਇੱਕੋ ਟਾਈਮ ਚੋ ਲਿਆ ਸਵੇਰੇ।
ਇਹਨਾਂ ਨੇ ਕਿਹਾ ਸਵੇਰੇ
ਸਵੇਰੇ ਚੋਇਆ ਜੇ
ਠੀਕ ਆ।
ਤੇ
ਕੋਈ ਬੱਚੇ ਬੱਚੇ ਨੂੰ ਪਿਆ ਤਾਂ।
ਤੇ ਉਹ ਤੇਰਾ ਦੁੱਧ ਕਿੰਨਾ ਕੁ ਚਵਾਈ ਜਾਊਗੇ?
ਦੁੱਧ ਪਤਾ ਗੱਲ ਕੀ ਜੇ ਬਾਬਾ ਜੀ, ਗਾਈਆਂ ਦਾ ਨਾ ਕਿਸੇ ਨੇ ਅੰਤ ਨਹੀਂ ਪਾਇਆ।
ਹਾਂਜੀ ਹਾਂਜੀ ਹਾਂਜੀ।
ਇਹ ਸਮੁੰਦਰ ਆ, ਮਾਲਕ ਦੇ ਹੱਥ 'ਚ, ਪਤਾ ਨਹੀਂ ਕੀ ਕਰ ਦੇਣਾ ਇਹਨਾਂ।
ਬਾਕੀ ਇਹ ਕਿ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਦੁੱਧ ਵਾਲੀ ਜੇ ਲੱਛਣ ਇਹ ਦੁੱਧ ਵਾਲੇ ਘਰ ਵਾਲੇ ਦੁੱਧ ਨੂੰ ਬੜਾ ਦੱਸਦੇ ਸੀ, ਆਹ ਸਾਂਭੀ ਗਾਂ ਪੰਜ ਚਾਰ ਦਿਨ, ਤੇ ਉਹ ਆਂਦੇ ਸੀ ਤੇਈ ਚੌਵੀ ਕੋਲ ਚੋਂਦੇ ਰਹੇ ਆ।
ਹਾਂਜੀ ਹਾਂਜੀ
ਅਸੀਂ ਆਂਦੇ ਤੇਈ ਚੌਵੀ ਸਾਢੇ ਬਾਰਾਂ ਕਿਲੋ ਦੀ ਅੱਗੇ ਬੜਾ ਵਾ। ਤੇ ਜਿਹੜੇ ਹਿਸਾਬ ਨਾਲ ਥੱਲੇ ਬਣ ਗਈ ਹੈ ਨਾ, ਤੇ
ਨਹੀਂ ਨਹੀਂ, ਬਾਰਾਂ ਕਿਲੋ
ਹਾਂਜੀ।
ਵੀਹ ਕਿਲੋ ਤੋਂ ਬਾਹਰ ਇਹਨੂੰ ਦੇਣਾ ਚਾਹੀਦਾ ਵਾ, ਜਿਹੜੇ ਹਿਸਾਬ ਨਾਲ ਥੱਲਿਓਂ ਬਣ ਗਈ
ਠੀਕ ਆ। ਵੀਹ ਲੀਟਰ ਤੋਂ ਬਾਹਰ ਹੀ ਜਿਹੜਾ ਕਹਿੰਦੇ ਕਿ ਚੱਲੂਗੇ।
ਦੇਣਾ ਚਾਹੀਦਾ ਇਹਨੂੰ, ਜਿਹੜੀ ਥੱਲਿਓਂ ਬਣ ਗਈ ਆ, ਤੇ ਜਿੰਨੀ ਥੱਲਿਓਂ ਬਣ ਖਾ ਪਈ ਜੇ।
ਬਾਕੀ ਇਹ ਆ ਕਿ ਹੈਗੀ ਵੀ ਗਰਮੀਆਂ 'ਚ ਚੋਣ ਵਾਲੀ ਆ।
ਬੱਚਾ ਦਾ ਇੱਧਰ ਤੁਰਿਆ ਫਿਰਦਾ, ਰਸਾ ਨਹੀਂ ਪਾਇਆ।
ਹਵਾਨਾ ਵੀ ਦੁੱਧ ਵਾਲਾ ਵਾ ਜਿਹੜਾ ਇਹਦਾ।
ਬੱਚਾ ਦਾ ਉਹ ਤੁਰਿਆ ਫਿਰਦਾ, ਰਸਾ ਨਹੀਂ ਪਾਇਆ ਜੇ।
ਬੱਚਾ ਅਸੀਂ ਤੇ ਬੱਧਾ ਨਹੀਂ ਅਜੇ, ਆਪਣੀ
ਅੱਛਾ, ਉਹ ਕਾਲਾ
ਆਹ ਵਿਖਾ,
ਮਰਜ਼ੀ ਚੁੰਗ ਚੰਗੇ ਉਹ ਬਾਈ ਬੈਠਾ ਜੀ।
ਬੱਚਾ ਜੇ।
ਆਹ ਕਈਆਂ ਦੇ ਬੈਠਾ,
ਅਸੀਂ ਜਵਾਕ ਨੂੰ ਘੱਟ ਹੀ ਪਾਵੇਂ ਦਿਹਾੜੀ ਕਰ,
ਬੱਚੇ ਜ਼ਿਆਦਾਤਰ ਖੁੱਲੇ ਰਹਿੰਦੇ ਹੁੰਦੇ ਨੇ।
ਅਸੀਂ ਖੁੱਲੇ ਰਵਾਂਗੇ, ਕੱਟੀਆਂ ਹੁਣ ਕੱਟੀਆਂ ਦੋ
ਆਹ ਬੱਚਾ ਜੇ ਉਹਦਾ।
ਆਹ ਬੱਚਾ ਜੀ।
ਆਵੇ ਤੁਰਿਆ ਫਿਰਨ ਡਿਆ ਏ, ਆਪਣੀ ਮਰਜ਼ੀ ਨਾਲ ਚੁੰਗ ਲੈਂਦਾ।
ਠੀਕ ਹੈ। ਤੇ ਕਿੰਨਾ ਰੱਖਣਾ ਗਾਂ ਦਾ ਮੁੱਲ?
ਮੁੱਲ ਬਾਬਾ ਜੀ ਬੈਠ ਜਿੰਨਾ ਮਰਜ਼ੀ ਕਰੀਏ, ਪੰਤਾਲੀ ਦੇ ਦਾਂਗੇ।
ਹਾਂਜੀ। ਪੰਤਾਲੀ ਹਜ਼ਾਰ ਦੀ।
ਹਾਂ ਨਹੀਂ, ਦੋ ਹਜ਼ਾਰ ਛੱਡ ਦਾਂਗੇ ਪੰਤਾਲੀ ਚੋਂ।
ਕਿੰਨੇ ਚੋਂ? ਅੱਛਾ, ਪੰਤਾਲੀ ਚੋਂ। ਠੀਕ ਹੈ ਜੀ।
ਗਾਂ ਤੇ ਭਾਵੇਂ ਪੰਜਾਹ ਦੀ ਵੇਚ ਦੋ, ਭਾਵੇਂ
ਆਹ ਬੱਚਾ
ਠੀਕ ਹੈ।
ਪਚਵੰਜਾ ਦੀ ਵੇਚ, ਜਿੱਡੀ ਗਾਂ ਵਾ।
ਬਾਕੀ ਇਹ ਹੈ ਕਿ ਕੱਦ ਕਾਠ ਵੀ ਚੰਗਾ ਵਾ, ਅੱਜ ਹੀ ਸੂਈ ਆ, ਥੋੜੀ ਲੱਪੇ 'ਚ ਵੀ ਆ।
ਕੱਦ ਕਾਠੀ ਸਾਰੀ ਸਾਫ ਆ।
ਤੇ ਆ ਵੀ ਸੂਈ ਸਵਾਈ ਆ।
ਇਹਨੂੰ ਇਹਨੂੰ ਹਜੇ ਪੰਜ ਚਾਰ ਦਿਨ ਹੋ ਗਏ ਸੂਈ ਨੂੰ।
ਇਹ ਵੀ ਸਹੀ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਬਾਰਾਂ ਕਿਲੋ ਜੀ।
ਬਾਰਾਂ ਲੀਟਰ ਤਿਆਰ ਹੈ। ਕਿੰਨਾ ਚਵਾਈ ਜਾਊਗੀ?
ਦਸ ਮੰਨ ਕੇ ਚੱਲੋ, ਚਲੋ ਬੱਚਾ ਬੱਚਾ ਵੀ ਚੁੰਗਦਾ ਵਾ ਹੁਣ, ਹਨਾ ਓਏ?
ਹਾਂਜੀ।
ਨਹੀਂ, ਉਹਦਾ ਉਹ ਜਿਹੜਾ ਬੱਚਾ ਨਾ ਨਾ ਛੱਡੀਏ ਤੇ ਫਿਰ ਆਪਾਂ ਰਾਤੀ ਤੇ ਸਵੇਰੇ ਬਾਰਾਂ ਕਿਲੋ ਬਣਿਆ।
ਦਸ ਕਿਲੋ ਮੰਨ ਕੇ ਚੱਲੋ, ਕੋਈ ਗੱਲ ਨਹੀਂ।
ਚਲੋ
ਜੇ ਬੱਚਾ ਨਾ ਛੱਡੀਏ ਤੇ ਫਿਰ
ਹੋਰ ਆ ਦਸ ਕਿਲੋ ਮੰਨ ਕੇ ਚੱਲੋ।
ਵੱਧ ਹੀ ਨਿਕਲੇ ਕਿਸੇ ਕੋ ਜਾ ਕੇ ਤੇ ਫੇਰ ਹੀ ਮਜ਼ਾ ਵਾ। ਹਾਂਜੀ।
ਤੇ ਆਓ ਇਹਦਾ ਵੱਛਾ ਵਾ, ਤਾਜੀ ਸੂਈ, ਚਵਾ ਚੂ ਦੀ ਬੜੀ ਖਰੀ ਆ, ਤੇ ਸਾਹੀਵਾਲ ਕਰੋਸ ਆ, ਤੇ ਠੰਡੀ ਬੜੀ ਆ।
ਤਾਜੀ ਸੂਈ ਆ। ਹਾਂਜੀ।
ਇਹਦਾ ਟੀਕਾ ਨਾ ਚੰਗਾ ਗਿਰਨ ਥੱਲੇ ਲਵਾਇਆ ਸੀ, ਪਰ ਬੱਚਾ ਦੇਤਾ।
ਠੀਕ ਠੀਕ ਹੈ।
ਆਹ ਬੱਚਾ ਜਿਹੜਾ ਗਾੜੀ ਉਹਦੇ ਬੱਚਾ,
ਬੱਚਾ ਕਾਫੀ ਖੂਬਸੂਰਤ ਹੈ, ਪਰ ਆਇਆ ਮਗਰ ਬੱਚਾ ਵਾ।
ਆਹ ਬੱਚਾ ਜੇ। ਚਵਾ ਤੇ ਇਦਾਂ ਦਾ ਇਹਦਾ ਵੀ ਭਾਵੇਂ ਨਾ ਨੀਂਦ ਆਉਂਦੀ ਚੋਣ ਲੱਗਿਆ।
ਠੰਡੀ ਠੰਡੀ, ਪੂਰੀ ਠੰਡੀ ਠੰਡੀ, ਕੋਈ ਗੱਲ ਹੀ ਨਹੀਂ ਹੈ।
ਠੀਕ ਹੈ।
ਠੰਡੀ ਸੀਲ ਬੜੀ ਆ,
ਆਹ ਵੇਖੋ,
ਆਹ ਦੇਖ ਸਕਦੇ ਜੀ।
ਲੱਤ ਨਹੀਂ ਪੁੱਟਦੀ ਆ।
ਕੋਈ ਗੱਲ ਹੀ ਨਹੀਂ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਪੰਦਰਾਂ ਸੋਲਾਂ ਕਿਲੋ ਚਲੋ ਦਵਾਈ ਹੋ ਵੀਹ ਵਾਲੀ ਤੇ ਗੱਲ ਐਵੇਂ ਆਖੀ ਜੀ, ਚਲੋ ਕੱਢ ਵੀ ਸਕਦੀ ਆ।
ਚਲੋ ਪੰਦਰਾਂ ਦੇ ਲਾਗੇ ਚਵਾ ਜੇ।
ਇਹੋ ਜਿਹੇ ਦਸ ਬਾਰਾਂ ਕਿਲੋ ਬਾਬਾ ਜੀ
ਇਹੋ ਜਿਹੀ ਗਾਂ ਪੰਦਰਾਂ ਹੀ ਚਵਾ ਜੇ ਤੇ ਕਾਫੀ ਚੰਗਾ ਹੁੰਦਾ ਵਾ, ਕਿਉਂਕਿ ਹੈਗੀ ਕ੍ਰੋਸ 'ਚ ਹੈ ਵੀ।
ਗਾੜੀ ਆ, ਚਲੋ ਆਪਣੀ ਜਨਾ ਬਾਹਰ ਕਰਾਓ ਤੇ ਠੰਡੀ ਸੀਲ। ਬਾਕੀ ਗਾਈ ਕਰਾਓ ਦਾ ਉਹੀ ਫਾਇਦਾ ਜਿਹੜੀ ਠੰਡੀ ਧੀਰੀ ਖਲੋ ਕੇ ਮਿਲ ਕੇ,
ਹਾਂਜੀ ਹਾਂਜੀ।
ਦੂਜੀਆਂ ਦੇ ਵਾਧੂ ਤੁਰੀਆਂ ਫਿਰਦੀਆਂ ਜੀ।
ਤੇ ਇਹਦਾ ਫਿਰ?
ਇਹਦਾ ਮੁੱਲ ਬਾਬਾ ਜੀ ਇਹ ਵੀ ਪੰਤਾਲੀ ਦੇ ਦਾਂਗੇ।
ਅੱਛਾ, ਇਹ ਵੀ ਪੰਤਾਲੀ ਹਜ਼ਾਰ ਦੀ।
ਇਹ ਵੀ ਬਤਾਲੀ ਦੇ ਦਾਂਗੇ, ਬਤਾਲੀ ਦੇ ਦਾਂਗੇ।
ਅੱਛਾ, ਬਤਾਲੀ ਦੀ। ਠੀਕ ਹੈ ਜੀ।
ਚਵਾ ਪਸਮਾ ਇੱਕ ਨੰਬਰ ਦਾ, ਠੰਡੀ ਧੀਰੀ ਸੀਲ ਐ, ਕਿਹੜੀ ਮੋਟੀ ਧਾਰ ਹੋਊਗੀ, ਭਾਵੇਂ ਛੋਟਾ ਜਿਹਾ ਬੱਚਾ ਵੀ ਚੋਲੇ ਨੂੰ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ, ਤਸੱਲੀ ਕਰਕੇ ਚੋਕੇ ਖੜੇ ਕੋਈ।
ਤੇ
ਮੇਰੀ ਤੁਰ ਲੱਗੇ ਬਸ ਲੱਤਾਂ ਲੱਗੇ।
ਤੇ ਹੁਣ ਆ ਗਈ ਆਪਣੇ ਕੋਲ, ਇਹ ਵੀ ਸੂਈ ਜੇ?
ਹਾਂਜੀ, ਇਹ ਸੂਈ ਖੋਲ ਕੇ ਫਾਲ ਕਰ।
ਥਾਣਾ ਇਹਦੇ ਵੀ ਦੇਖ ਸਕਦੇ।
ਨਹੀਂ ਲੱਦਣ ਲੱਗੇ ਜੇ ਥੋੜਾ ਨਾ, ਅਸੀਂ ਕਣਕ ਜੀ ਵਢਾਉਣੀ ਤੇ ਉਧਰ ਧਿਆਨ ਹੁੰਦੇ ਲੱਗੇ ਲੱਦਣ ਬਸ।
ਤੇ ਇਹਦੇ ਕੋਲ ਕਿੰਨਾ ਦੁੱਧ?
ਹਾਂਜੀ,
ਇਹਦੇ ਕੋਲ ਦੁੱਧ ਬੜਾ ਜੀ।
ਇਹਦੇ ਕੋਲ
ਕਿੰਨਾ ਕੁ?
ਇਹਦੇ ਕੋਲ ਖੋਲ ਖੋਲ ਤੁਸੀਂ ਖੋਲ ਨਾ ਦੇ।
ਇਹਦੇ ਕੋਲ ਬਾਬਾ ਜੀ ਥੋੜਾ ਇਹਦੇ ਜਿੰਨਾ ਮਰਜ਼ੀ ਆ, ਉਹਦਾ ਦੁੱਧ ਇਹ ਵਪਾਰੀਆਂ ਨਾਲ ਜਿਹੜਾ ਸਾਡੇ ਲੋਕਾਂ ਵਾਲਾ ਫਿਰ ਤੇ ਆ ਛੱਬੀ ਸਤਾਈ ਕਿਲੋ ਜਿਹੜਾ ਸਾਡੇ ਲੋਕਾਂ 'ਚ ਤੁਸੀਂ ਕਹਿ ਦਿੰਦੇ ਆ।
ਹਾਂਜੀ। ਅੱਛਾ, ਜ਼ਿਆਦਾ ਛੱਬੀ ਸਤਾਈ ਕਿੱਲੋ ਤੇ।
ਹਾਂਜੀ, ਬਾਬਾ ਦੀ ਗੱਲਾਂ ਗਾਂਹ ਜੀ।
ਤੇ ਜੇ ਬਾਬਾ ਜੀ ਇਹ ਗੱਲ ਇਹ ਸ਼ਰਤ ਵਾਲੀ ਬੈਠ ਜੇ, ਬੇਸ਼ੱਕ ਕਿਸੇ ਨੇ ਖੱਟਣਾ ਕੋਈ ਸ਼ਰਤ ਲਾ ਕੇ ਖੱਟ ਵੀ ਸਕਦੇ।
ਹਾਂਜੀ। ਅੱਛਾ, ਨਹੀਂ ਤੇ ਹੁਣ ਤੁਹਾਡਾ ਕਿੰਨਾ ਆ?
ਇਹ ਸਾਡਾ ਹੁਣ ਬਾਈ ਕਿਲੋ ਲੀਟਰ ਵਾਲਾ ਭਾਵੇਂ ਕੰਡੇ ਤੇ ਰੱਖ ਲੈ ਭਾਵੇਂ ਲੀਟਰ ਮਾਰ ਲੈ।
ਬਾਈ ਲੀਟਰ ਪੱਕ।
ਸਾਰੇ ਛੱਡ ਵੀਹ ਗਿਣ ਕੇ ਲਵੇ ਅਗਲਾ, ਜੇ ਵੀਹ ਤੋਂ ਗਾਂ ਦੁੱਧ ਘੱਟ ਲਵੇ ਤੇ ਜਿੰਨੇ ਕਿਲੋ ਘੱਟ ਜਾਣ ਉਹਨੇ ਹੀ ਪੰਜ ਹਜ਼ਾਰ ਘੱਟ ਜਾਣਗੇ।
ਹਾਂਜੀ। ਅੱਛਾ ਅੱਛਾ, ਉਹਨੇ ਪੰਜ ਹਜ਼ਾਰ ਕਿੱਲੋ ਮਗਰ ਹੀ ਪੰਜ ਹਜ਼ਾਰ।
ਜਿੰਨੇ ਕਿਲੋ ਘੱਟ ਜਾਣ, ਦੋ ਡੰਗ ਚੋਏ ਕੋਈ।
ਅੱਛਾ, ਵੀਹ ਲੀਟਰ ਤੋਂ ਕਹਿੰਦੇ।
ਇਹ ਵੀਹ ਤੋਂ ਜਿੰਨੇ ਕਿਲੋ ਘਟਾ ਲਿਆ ਲੀਟਰ ਦਾ ਹਾਰ ਦੇ ਮਿਲ ਲਏ, ਉਹਨੇ ਪੰਜ ਹਜ਼ਾਰ ਉੱਠ ਜਾਣਗੇ।
ਅੱਛਾ, ਤੇ ਇਹਦਾ ਬੱਚਾ?
ਇਹਦਾ ਬੱਚਾ ਨਹੀਂ।
ਇਹਦਾ ਬੱਚਾ ਮਰ ਗਿਆ ਜੇ, ਬੈਠਦਾ ਬੱਚਾ ਮਰ ਗਿਆ ਜੇ,
ਅੱਛਾ, ਇਹ ਬੱਚੇ ਤੋਂ ਬਿਨਾਂ ਹੀ ਆ। ਤੇ ਦੁੱਧ ਵੀਹ ਬਾਈ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਮੌਕੇ ਤੇ ਹੈਗਾ ਵਾ।
ਬੱਚਾ ਮਰ ਗਿਆ ਜੇ। ਬੱਚੇ ਦੀ ਵੀਡੀਓ ਹਲ ਲੱਗੀ ਜੇ ਕਿ ਲੈਣਾ ਹੋਊਗੀ, ਇਹਨੂੰ ਵੀਡੀਓ ਵਿਖਾ ਦਾਂਗੇ ਵੀ।
ਅੱਛਾ, ਠੀਕ ਆ।
ਇਹ ਨਾ ਬਾਬਾ ਜੀ ਕਿਸੇ ਦੇ ਨਾ ਕਈ ਵੀਰ ਭਰਾ ਹੁੰਦੇ ਆ, ਬਾਲਟੀ ਸਾਈਡਾਂ ਦਾ ਮਾਰਦੇ ਆ, ਸਾਈਡਾਂ ਤੇ ਛੱਡ ਕੇ ਭਾਵੇਂ ਪੂਣਾ ਰੱਖ ਕੇ ਕਰ ਲੈਣ।
ਹਾਂਜੀ ਹਾਂਜੀ। ਅੱਛਾ
ਹਰ ਕੋਈ ਏਡਾ ਹਰਾ ਪੀਪਾ ਜੇ ਤੇ ਮੰਨਣਾ ਬਾਰਾਂ ਤੇਰਾਂ ਕਿਲੋ ਦਾ,
ਜੇ ਦੁੱਧ ਦੀਆਂ
ਅੱਛਾ,
ਯਕੀਨ ਕਰਿਓ ਵੀ ਝੱਗ ਤੋਂ ਬਿਨਾਂ ਹੀ ਇਹ ਬੜੀ ਮਜੇ ਮਜੇ ਇਹ ਪਖੰਡਾਂ ਨਾਲ ਚੋਂਦੇ ਨੇ ਮਜੇ ਮਜੇ, ਤਾਂ ਵੀ ਪੀਪਾ ਉੱਤੇ ਰੋੜ ਦਿੰਦੀ ਏ।
ਬਾਕੀ ਇਹ ਹੈ ਕਿ ਧਾਰਾਂ ਜਿਸ ਤਰ੍ਹਾਂ ਮਰਜ਼ੀ ਮਾਰ ਲੈਣ ਜਦੋਂ ਠੰਡਾ ਕਰਕੇ। ਹਾਂਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਉਹਦਾ ਵੱਛੀ ਦੇ ਵਿੱਚ ਨਹੀਂ ਸੱਠ ਪੈਂਹਠ ਹਜ਼ਾਰ ਦੀ ਜਿੰਨਾ ਦੁੱਧ ਦੀ, ਪਰ ਹੁਣ ਇਹ ਹਾਂ ਦੇ ਨਾਲ ਦੋ ਘੱਟ ਪੰਜਾਹ ਹੀ ਦੇਣੀ,
ਹਾਂਜੀ ਹਾਂਜੀ। ਅੱਛਾ, ਪੰਜਾਹ ਤੋਂ ਅੰਦਰ ਹੀ।
ਮੱਛੀ ਬੜੀ ਸ਼ਾਨਦਾਰ ਸੀ, ਮਗਰੇ ਦੇ ਲਾ ਲਾ ਬੈਠੇ, ਉਹ ਸੂਈ ਮਹੀਨੇ ਦੀ ਆ ਇਹ, ਚਿਚੜਾਂ ਟੀਕਾ ਲਾ ਬੈਠੇ ਤੇ ਉਹ ਅੱਧ ਲੱਗ ਗਿਆ ਮਾਸਾ।
ਹਾਂਜੀ, ਠੀਕ ਆ।
ਬੱਚੀ ਪੰਜ ਮਿੰਟ ਕੱਢੇ, ਦੋ ਮਰ ਗਏ ਬੱਚੇ, ਇੱਕ ਆ ਹੋਰ ਮਰ ਗਿਆ ਗਾਂ ਦਾ।
ਅੱਛਾ, ਠੀਕ ਆ।
ਇਹਦੀ ਵੀਡੀਓ ਸਾਡੇ ਕੋਲ ਬਣੀ, ਇਹਦੀ ਵੀ ਬਣੀ।
ਤੇ ਇਹਦਾ ਅੜਤਾਲੀ ਚੋਂ ਕਰਨਾ ਕੋਈ ਮਾਨਤਨ?
ਪੰਤਾਲੀ ਦੇ ਦਾਂਗੇ, ਪੰਤਾਲੀ ਦੇ ਦਾਂਗੇ,
ਅੱਛਾ, ਪੰਤਾਲੀ ਦੀ ਦੇ ਦੋਗੇ। ਠੀਕ ਆ।
ਪਰ ਦੇਣੀ ਪੰਤਾਲੀ ਦੀ, ਜੇ ਕੋਈ ਵੀਰ ਤੰਗ ਨਾ ਕਰੇ, ਬਾਕੀ ਲਾਉਣ ਭਾਵੇਂ।
ਇਹ ਨਹੀਂ ਘੱਟ ਦੇਣੀ।
ਇਹ ਇੱਕ ਰੇਟ ਅੱਜ ਪੱਕੇ ਹੀ ਪੈਂਦੇ ਕਿ ਜਿਹੜੇ ਦੇਣੇ ਆ?
ਜੇ ਵੀਹ ਕਿਲੋ ਗਾਂ ਦੁੱਧ ਨਾ ਬਣਾਵੇ ਤੇ ਸਾਡੇ ਘਰ ਚੋਲੇ ਉਹਨੂੰ ਕਿਰਾਇਆ ਵੀ ਦੇਵਾਂਗੇ ਆਉਣ ਜਾਣ ਦਾ ਇੱਥੇ, ਤੇ ਪੰਜ ਹਜ਼ਾਰ ਕਿਲੋ ਮਗਰ ਛੱਡਾਂਗੇ।
ਹਾਂਜੀ। ਅੱਛਾ, ਠੀਕ ਹੈ।
ਤੇ ਜੇ ਕਿਸੇ ਦੇ ਆਨਲਾਈਨ ਵੀਰ ਭਰਾ ਮੰਗਾਉਂਦਾ ਵਾ, ਇਹ ਨਹੀਂ ਵੀ ਵੀਹਾਂ ਦਾ ਉੱਨੀ ਹੋਊਗਾ ਤੇ ਵੀਹ ਫਿਰ ਵੀ ਹੋਊਗਾ।
ਹਾਂਜੀ। ਅੱਛਾ ਅੱਛਾ,
ਜੇ ਕਿਸੇ ਦੇ ਘਰ ਜਾ ਕੇ ਵੀਹ ਲੀਟਰ ਨਾ ਹੋਵੇ ਤੇ ਸਾਨੂੰ ਫੋਨ ਕਰਨ ਦੀ ਲੋੜ ਨਹੀਂ, ਗੱਡੀ ਲਾ ਦੇ ਗਾਈ ਘੱਲ ਦੇ, ਪੈਸੇ ਤੇ ਕਿਰਾਇਆ ਹੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ।
ਦੁੱਧ ਵੀਹ ਹੀ ਹੋਊਗਾ,
ਦੁੱਧ ਵੀਹ ਹੋਊਗਾ।
ਤੇ ਆਹ ਜਿਹੜੀ ਗਾਂ ਇਹਦੇ ਕੋਲ ਕਿੰਨਾ ਜੇ?
ਇਹਦੇ ਮਗਰ ਬੱਚਾ ਉੱਚਾ ਮਹੀਨੇ ਦੀ ਸੂਈ, ਇਹਦੇ ਕੋਲ ਬਾਰਾਂ ਕਿਲੋ ਜੇ।
ਅੱਛਾ, ਬਾਰਾਂ ਲੀਟਰ ਹੈਗਾ ਇਹਦੇ ਕੋਲ।
ਬਾਰਾਂ।
ਇਹ ਵੀ ਥੋੜੇ ਉੱਚੇ ਬੱਚੇ ਦੀ ਆ।
ਉਹ ਗਾਂ ਦਾ ਉਹ ਗਾਂ ਦਾ ਦੁੱਧ ਕਿਸੇ ਦੀ ਮਰਜ਼ੀ ਦਾ ਤੇ ਰੇਟ ਸਾਡੀ ਮਰਜ਼ੀ ਦਾ।
ਇਹ ਉੱਚੇ ਬੱਚੇ ਦੀ ਹੈ।
ਠੀਕ ਹੈ ਜੀ।
ਨਹੀਂ, ਰੇਟ ਵੀ ਕਿਸੇ ਦੀ ਮੱਛੀ ਵਾਲਾ ਕਰਤਾ ਵਾ, ਜੇ ਬੱਚਾ ਮਰ ਗਿਆ ਵਾ ਤਾਂ ਅਸੀਂ ਕੋਈ ਚੁੱਕ ਕਮਾਈ ਥੋੜਾ ਕਰਨੀ ਹੁਣ।
ਆਹੋ,
ਉਹਦੇ ਮਗਰ ਵੱਛੀ ਬੜੀ ਸ਼ਾਨਦਾਰ ਸੀ ਤੇ ਚਿਚੜਾ ਦਵਾਈ ਲੈਂਦੀ, ਉਹ ਟੀਕਾ ਬਸ ਲੱਗ ਗਿਆ ਵੱਧ, ਉਹ ਵਿਚਾਰੀ ਨੇ ਦੋ ਘੰਟੇ ਕੱਢੇ ਮਾਂ
ਠੀਕ ਆ। ਠੀਕ ਆ।
ਦੁੱਧ ਵੀ ਬੜਾ ਠੰਡਾ ਆਹ ਬੱਚਾ ਇਹ ਮਗਰ ਬਾਬਾ ਜੀ ਰੱਸੀ ਪਾ ਕੇ ਚੋਈਦੀ ਆ
ਅੱਛਾ, ਆਹ ਬੱਚਾ ਇਹਦਾ।
ਉਹ ਜੀ ਦਾ
ਸਿੰਘ ਜੀ।
ਠੀਕ ਆ। ਦੁੱਧ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਦੁੱਧ ਬਾਰਾਂ ਕਿਲੋ ਜੇ।
ਬਾਕੀ ਸੋਹਣੀ ਸੁਨੱਖੀ ਵੈੜ ਆ ਜਿਹੜੀ ਇਹ ਵੀ।
ਇਹ ਨਾ ਵੈਟ ਦੁੱਧ ਪੰਦਰਾਂ ਸੋਲਾਂ ਕਿਲੋ ਵੀ ਕਰਦੀ ਜੇ, ਪਰ ਕਰਦੀ ਤਾਂ ਜੇ ਇਹਨੂੰ ਟਵਾਣਾ ਅੱਠ ਹਜ਼ਾਰ ਫੀਡ ਪਾਈ ਇਹਦੇ।
ਹਾਂਜੀ। ਅੱਛਾ,
ਸਾਡੇ ਕੋਲ ਮਈਆਂ ਦਾ ਵੰਡ ਬਣਿਆ ਸੀ, ਉਹ ਪਾਉਂਦੇ ਆ, ਉਹਦੇ ਕਾਰਨ ਬਾਰਾਂ ਕਿਲੋ ਆ।
ਠੀਕ ਹੈ ਜੀ।
ਉਹਦਾ ਜੇ ਟਵਾਣਾ ਪਾਈਏ ਤੇ ਫਿਰ ਅੱਠ ਬਾਰਾਂ
ਠੀਕ ਹੈ ਜੀ।
ਤੁਹਾਡੇ ਸਗੋਂ ਹੜ ਕੋ ਟਵਾਣਾ ਨੂੰ
ਘਟੀ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਚਾਲੀ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ?
ਹਾਂਜੀ,
ਬਾਬਾ ਜੀ, ਹਾਂ ਨਾ ਪੈਂਤੀ ਦੇ ਦਾਂਗੇ, ਹੋਰ
ਪੈਂਤੀ ਦੀ, ਦੁੱਧ ਬਾਰਾਂ ਲੀਟਰ ਚਵਾ ਕੇ।
ਥਾਣ ਜਵਾਬ ਮਾ ਗਰੰਟੀ ਹੋਊਗੀ।
ਮਿਲ ਕੇ ਲਵਾਂਗੇ।
ਤੇ ਆ ਜਿਹੜੀ ਜੇ ਹੁਣ?
ਇਹਦਾ ਗਾਂ ਦਾ ਵੱਛਾ ਮਰ ਗਿਆ, ਵੀਡੀਓ ਸਾਡੇ ਕੋਲ ਬਣੀ ਪਈ।
ਇਹਦੀ ਵੀ ਵੀਡੀਓ ਬਣੀ ਪਈ ਸਾਡੇ ਕੋਲ,
ਅੱਛਾ,
ਇਹਦੇ ਕੋਲ ਸਾਢੇ ਕੁ ਤੇਰਾਂ ਕਿਲੋ, ਤੇਰਾਂ ਕਿਲੋ, ਸਾਢੇ ਤੇਰਾਂ ਕਿਲੋ ਮਿਣ ਕੇ
ਤਿਆਰ ਜਿਹੜਾ ਮੌਕੇ ਤੇ।
ਲੀਟਰ ਵਾਲਾ ਮਿੰਤੀ ਯਾਰ ਕੋਈ ਹੈਗਾ ਵਾ।
ਠੀਕ ਹੈ ਜੀ।
ਮਿਣਤੀ ਵਾਲਾ, ਕਿਉਂਕਿ ਅਸੀਂ ਅਸੀਂ ਦੁੱਧ ਦੇ ਚੋਂਦੇ ਆ ਸ਼ਾਮਾਂ ਨੂੰ,
ਠੰਡੀ
ਹਾਂਜੀ,
ਅਸੀਂ ਆਪਣੇ ਜਿੰਨੇ ਦੋ ਤਿੰਨ ਭਰਾ ਚੋਂਦੇ, ਅਸੀਂ ਲੀਟਰ ਲਾ ਕੇ ਰੱਖਿਆ ਦਾ ਕਹਿਣ ਦੇ, ਜਿੰਨੇ ਦੇਤਾ ਇੱਕ ਬਾਲਟੀ ਰੱਖ ਗਏ, ਦੂਜੀ ਚੋਣ ਡਿਆ ਪਿਆ ਤੇ ਠੰਡਾ ਹੋ ਗਿਆ, ਫਿਰ ਮਿਲਣਾ
ਠੀਕ ਹੈ। ਅੱਛਾ, ਮਿਣ ਮਿਣ ਕੇ ਦੁੱਧ
ਦੁੱਧ
ਮਿਣ ਮਿਣ ਕੇ ਦੁੱਧ।
ਦੇਣਾ ਵਾ।
ਮਿਣ ਦੀਦਾ ਵਾ, ਜਦੋਂ ਵੀਡੀਓ ਬਣੀ ਦੋ ਡੰਗ ਪੱਕਾ ਮਿਣ ਦੀਦਾ ਵਾ, ਉਦੋਂ ਦੋ ਡੰਗ ਪੱਕੀ ਤਸੱਲੀ ਕਰ ਦਈਦੀ ਆ।
ਠੀਕ ਆ। ਆਹੋ, ਚਲੋ ਆਪਣੀ ਤਸੱਲੀ ਕਰਕੇ ਵੀਡੀਓ ਪਾਉਣੀ ਚਾਹੀਦੀ ਆ।
ਹਾਂਜੀ, ਆਹ ਵੱਛੀ ਜੇ ਬਾਰਾਂ ਕਿਲੋ ਦਾ ਦੁੱਧ ਫ੍ਰੀ, ਜੇ ਬਾਰਾਂ ਕਿਲੋ ਦਾ ਫ੍ਰੀ
ਇਹਦਾ ਵੀ। ਅੱਛਾ, ਜੇ ਕਹਿੰਦੇ ਕਿ ਤੇਰਾਂ ਕਿਲੋ ਵੀਡੀਓ 'ਚ ਕਿਹਾ ਵਾ, ਜੇ ਬਾਰਾਂ ਵੀ ਕੱਢਦਾ ਤਾਂ ਵੀ ਵੈਟ ਫ੍ਰੀ ਆ ਵਾਲੇ।
ਫ੍ਰੀ ਦੇਵਾਂਗੇ ਪੈਸੇ ਨੂੰ। ਇੱਕ ਵੀ ਲਾਗੋ ਆਪਣੇ ਲਈ ਇੱਥੋਂ ਚਾਰ ਕੁ ਤਿੰਨ ਚਾਰ ਕਿਲੋਮੀਟਰ ਬੱਚਾ ਹੀ ਮਗਰ ਦੇ, ਤੇ ਬੱਚੇ ਦੀ ਵੀਡੀਓ ਬਣੀ ਪਈ ਆ।
ਠੀਕ ਹੈ, ਲੈ ਜਾਓ ਜੀ।
ਬਾਕੀ ਇਹ ਸਾਰੇ ਬਕਾਇਦਾ ਪ੍ਰੂਫ ਇਹਦੇ ਸਾਰੇ ਦੱਸ ਦਾਂਗੇ,
ਅੱਛਾ,
ਹਾਂ,
ਕਿਉਂਕਿ ਝੂਠ ਦੇ ਮਾਰਦਾ ਨਫੇ ਬਦਲੇ ਤੇ ਇਹ ਚੋਂ ਕਿਹੜਾ ਨਫਾ ਲੈਣਾ, ਝੂਠ ਮਰ ਗਈ
ਚਲੋ ਬੱਚੇ ਕਈ ਵਾਰੀ ਉੱਪਰ ਥੱਲੇ ਹੋ ਹੀ ਜਾਂਦੇ। ਹਾਂਜੀ ਹਾਂਜੀ।
ਲਈਏ ਚਾਹੇ ਨਾ ਲਈਏ, ਝੂਠ ਇੱਕ ਵੱਖਰਾ ਗੱਲ ਹੋ ਜਾਂਦੀ ਕੋਈ, ਤੇ ਨਫਾ ਚਲੋ ਕਰਨੀ ਕਰਨੀ ਆ, ਹਰ ਬੰਦਾ ਕਮਾਈ ਵਾਸਤੇ ਤੁਰਿਆ ਫਿਰਦਾ।
ਹਾਂਜੀ ਹਾਂਜੀ। ਕਮਾਈ ਤੇ ਚਲੋ ਕਰਨੀ ਸਾਰਿਆਂ ਨੇ, ਹੁਣ ਤੁਸੀਂ ਵੀ ਰਕਮ ਲਾਈ, ਕਮਾਈ ਕਰਨ ਲਈ ਲਾਈ ਆ।
ਪਹਿਲੇ ਸੂਏ ਜੇ ਦੰਦਾਂ 'ਚ ਹੈਗੀ ਜੀ, ਬਾਕੀ ਮਾਸਾ ਕੁ ਪਾ ਦੋ ਗਾੜੀ ਤੇ ਭਾੜਾ
ਠੀਕ ਹੈ ਜੀ। ਠੀਕ ਹੈ।
ਤੇ ਭਾਵੇਂ ਰੱਸੀ ਪਾਣਾ ਤੇ ਭਾਵੇਂ ਨਾ ਪਾਓ।
ਤੇ ਤੇ ਇਹਦਾ ਮੁੱਲ
ਨਾ ਪਾ ਦੋ, ਇਹਦਾ ਵੀ ਮੁੱਲ ਨਿੱਕਾ ਹੀ ਹੋਣਾ।
ਕਿੰਨਾ ਕੁ?
ਹੁਣ ਇਹ ਹਾਂ ਨਾ ਪੈਂਤੀ ਦੇ ਦਾਂਗੇ, ਪੈਂਤੀ ਹਜ਼ਾਰ ਦੇ ਦਾਂਗੇ।
ਪੈਂਤੀ ਹਜ਼ਾਰ ਦੀ। ਤੇ ਦੁੱਧ ਤੇਰਾਂ ਲੀਟਰ ਘਰੋਂ ਚਵਾ ਦੋਗੇ?
ਮੈंने ਵੀ ਜੇ ਬਾਰਾਂ ਤੋਂ ਕਹਿਣਗੇ ਕਿ ਬਾਰਾਂ ਨੂੰ ਬਾਹਰ ਨੂੰ ਹੋਊਗਾ, ਤੇਰਾਂ ਅਜੇ ਚੌਦਾਂ ਜੇ ਬਾਰਾਂ ਨੂੰ ਬਾਹਰ ਨੂੰ ਹੋਊਗਾ, ਪੌਣੇ ਬਾਰਾਂ ਨਹੀਂ ਹੋਊਗਾ।
ਅੱਛਾ, ਜੇ ਬਾਰਾਂ ਹੋ ਜਾਏ ਤੇ ਬੈਡ ਫ੍ਰੀ।
ਆ ਬਾਬਾ ਜੀ, ਦੂਜਾ ਸੂਆ ਗੱਭਣ ਆ ਬੱਚੀ ਨੂੰ,
ਇਹ ਗੱਭਣ ਹੈ,
ਇਹ ਵੀ ਉਹਨੇ ਲਿਆ ਕੇ ਲਾਈ ਜੇ
ਉਹਨੇ ਲਿਆ ਕੇ ਲਾਈ, ਬੜੀ ਲੋਲੀ ਬੋਲੀ ਜੀ,
ਬਹੁਤ।
ਚੰਗੀ ਤਿਆਰ ਹੁੰਦੀ ਹੈ ਵੀ,
ਹਾਂਜੀ, ਇਹ ਵੀ ਲਿਆ ਕੇ ਲਾਈ ਜੇ।
ਉੱਪਰੋਂ ਵੀ ਗੋਲੀ ਆ ਤੇ ਥੱਲਿਓਂ ਵੀ ਗੋਲੀ ਆਈ।
ਬਹੁਤੀ ਕਰਮ ਵਾਲੀ। ਇਹ ਆਮੋ ਸਾਹਮਣੇ ਬੰਦਾ ਵੇਖੇ ਨਾ, ਜਦੋਂ ਤੁਰਦੀ ਜਾਨ ਹੀ ਕੱਢ ਦਿੰਦੀ ਫੜ ਕੇ।
ਹਾਂਜੀ, ਠੀਕ ਆ।
ਦੁੱਧ ਵਾਲੀ ਬਾਕੀ ਥਾਣ ਚੱਡੇ ਦੀ ਬਹੁਤੀ ਗੋਲ ਦੀ।
ਬਾਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਪਹਿਲੇ ਸੂਏ ਉਹ ਆਂਦੇ ਵੀਹ ਕਿਲੋ ਕੱਢਿਆ ਵਾ, ਬਾਕੀ ਚਲੋ ਹੁਣ ਆਪਣੀ ਸਮਝ ਨਾਲ ਨਾਲੇ ਗੱਭਣ।
ਹਾਂਜੀ ਹਾਂਜੀ।
ਕੱਬਣੇ ਪਤਾ ਨਹੀਂ ਵੀਹ ਦਿਨਾਂ ਪੰਜੀ ਦਿਨਾਂ ਕੇ ਲੱਛਣ ਦੇਣ ਵਾਲੀ।
ਆ ਤਾਂ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਬਾਕੀ ਜੇ ਕੋਈ ਵੀਰ ਭਰਾ ਚਲੋ ਆਨਲਾਈਨ ਤੇ ਮੰਗਾਉਣ ਦੀ ਗੱਲ ਵੱਖਰੀ, ਜੇ ਕੋਈ ਤੇ ਗਾਂ ਦੇ ਆਮੇ ਸਾਹਮਣੇ ਉੱਤੇ ਆ ਗਿਆ ਨਾ, ਜਦੋਂ ਕਹਿੰਦੇ ਤੋਰੀ ਮੇਰੇ ਹਿਸਾਬ ਨਾਲ ਕੋਈ ਛੱਡ ਕੇ ਜਾਊ।
ਹਾਂਜੀ, ਬਾਕੀ ਅਜੇ ਤਿਆਰ ਹੋਣੀ ਆ।
ਤਿਆਰ ਹੈ ਜੇ ਤੇ ਕੋਈ ਕਰਮ ਵਾਲੀ ਨੂੰ ਪਤਾ ਹੀ ਨਹੀਂ ਆ, ਬਾਕੀ ਢਿੱਲਾਂ ਅਜੇ ਵੀ ਹੈਗੀਆਂ।
ਚਲੋ ਲੈ ਜਾਓ ਇੱਕ ਵਾਰੀ।
ਤੇ ਚੋਈ ਦੀ ਰੱਸੀ ਪਾ ਕੇ ਜਿਹਨਾਂ ਦੱਸ ਦਿੱਤੀ ਹੈ, ਰੱਸੀ ਪਾ ਕੇ।
ਅੱਛਾ, ਰੱਸੀ ਪਾ ਕੇ ਚਵਾਈ ਇਹਦੀ ਕਰੀ ਦੀ।
ਹਾਂ, ਤੇ ਬੱਚਾ ਬੱਚੇ ਦੀ ਨਹੀਂ ਪਰਵਾਹ, ਭਾਵੇਂ ਛੱਡੋ ਨਾ ਛੱਡੋ, ਚੋਣੀ ਰੱਸੀ ਪਾ ਕੇ। ਹੌਲੀ ਹੌਲੀ।
ਬਾਕੀ ਇਹ ਗੱਭਣ ਆ, ਇਹਦੀ ਗੱਭਣ ਦੀ ਥਣਾ ਥੁਣਾ ਦੀ ਪਿੱਛੇ ਪੁੱਛੇ ਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ ਜੀ।
ਤੇ ਆਉਂਦੀ ਸਾਹੀਵਾਲ ਜਰਸੀ ਕ੍ਰਾਸ ਤੇ ਆ, ਤੇ ਸੀਲ ਠੰਡੀ ਦੀ ਵੀ ਗਰੰਟੀ ਹੋਊਗੀ।
ਹਾਂਜੀ। ਠੀਕ ਹੈ।
ਇਹ ਨਹੀਂ ਗੱਲ ਵੀ ਜਰਸੀ ਨਿਕਲ ਆਵੇ ਸੂ ਕੇ ਮੁੜ ਕੇ ਅਸੀਂ ਕਿਸੇ ਨੂੰ ਬਾਤ ਨਾ ਪੁੱਛੀਏ ਕਿਸੇ ਫੋਨ ਤੇ।
ਠੀਕ ਹੈ।
ਠੰਡੀ ਸੀਲ ਦੀ, ਥਣਾ ਦੀ, ਪਿੱਛੇ ਦੀ ਇਹ ਸਾਡੀ ਗਰੰਟੀ ਹੋਊ।
ਤੇ ਇਹਦਾ ਮੁੱਲ?
ਇਹਦਾ ਮੁੱਲ ਤਾਂ ਵੱਛੀ ਦੇ ਵਿਕਣੀ ਪਚਵੰਜਾ ਦੀ ਹੈ ਸੂ ਸਵਾ ਕੇ, ਪਰ ਹੁਣ ਹਾਂ ਤੇ ਨਾ ਦੋ ਹੀ ਛੱਡ ਦਾਂਗੇ ਪੰਜਾਹ ਦਾ।
ਹਾਂਜੀ। ਅੱਛਾ, ਪੰਜਾਹ ਚੋਂ ਦੋ ਛੱਡ ਦੋਗੇ।
ਹਾਂਜੀ, ਦੋ
ਪੰਤਾਲੀ ਹਜ਼ਾਰ ਦੇ ਦਾਂਗੇ ਜੀ, ਪੰਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਪੰਤਾਲੀ ਦੀ।
ਆਹ ਵੱਛੀ ਨਾ ਕਿਸੇ ਲਈ ਵਿੱਕੀ ਸੌਦਾ ਆ, ਦੁੱਧ ਵੀ ਚੋ ਕੇ ਲੈ ਗਿਆ ਤਾਂ ਭਾਂਡੇ ਚ ਪਾ ਕੇ, ਤੇ ਚਲੋ ਲੈ ਕੇ ਤੇ ਵਧੀਆ ਗੱਲ ਆ, ਜੇ ਨਾ ਲੈ ਕੇ ਤੇ ਮੈਂ ਚਲੋ ਖਾਲ ਦੇਣੇ ਗੱਭਣ ਆ ਜੀ।
ਠੀਕ। ਅੱਛਾ। ਅੱਛਾ। ਹਾਂਜੀ ਹਾਂਜੀ। ਤੋਕੜ ਗੱਭਣ ਆ?
ਹਾਂ, ਢਾਈਆਂ ਪੌਣੇ ਤਿੰਨਾਂ ਦੀ ਗੱਭਣ ਚੈੱਕ ਪਾਸ ਆ,
ਚੱਕ।
ਥੋੜੀ ਪੈਸਿਆਂ ਤੋਂ ਗੱਲ ਅੜਕੀ ਆ।
ਤੇ ਦੁੱਧ ਛੇ ਕਿਲੋ ਇਹਦੇ ਕੋਲ ਹੈਗਾ, ਲੀਟਰ ਦਾ ਮਿੰਤੀ ਵਾਲਾ।
ਅੱਛਾ, ਇਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਪੁੱਛ ਸਕਦਾ।
ਹਾਂ, ਮੈਂ ਤਾਂ ਵਿਖਾ ਦੀ ਉਸ਼ਾਂ ਵੱਜੀ ਸੀ।
ਇਹ ਨਾ ਸੌਦਾ ਆਇਆ, ਦੋ ਟਾਈਮ ਚੋਈ ਆ ਨਾ,
ਠੀਕ। ਠੀਕ ਹੈ।
ਜੇ ਤਾਂ ਲੈ ਕੇ ਹੁਣੇ ਲੈ ਲਈ, ਘੰਟੇ ਹੀ ਚੱਲ ਜਾਣੀ ਆ,
ਠੀਕ ਆ।
ਥੋੜੀ ਪੈਸਿਆਂ ਦੇ ਪਏ ਆ, ਪੈਸੇ ਧਾਰ ਕਰਦੇ ਫਿਰਦੇ, ਕੋਈ ਉਤਰ ਨਹੀਂ ਆਉਣੀ ਗੱਲ
ਜੇ ਨਾ ਗਈ ਤੇ ਫਿਰ
ਠੀਕ ਹੈ ਜੀ।
ਉਹਨਾਂ ਦਾ ਅੰਡੇ ਦਾ ਫਿਰ ਸ਼ਾਇਦ ਹੋ ਸਕਦਾ ਵਾ, ਆ ਜਾਣ ਜਾਂ ਨਾ ਆ ਜਾਣ।
ਬਾਕੀ ਇਹਦਾ ਕੋਈ ਰੇਟ ਰੂਟ ਵੀ ਫੋਨ ਤੇ ਪੁੱਛ ਲਿਓ ਨਾ।
ਹਾਂਜੀ ਹਾਂਜੀ ਹਾਂਜੀ, ਆਹ ਦੇ ਦਾਂਗੇ ਜੇ ਕੋਈ ਮੰਗੇ ਤਾਂ।
ਕਰ ਲਾਂਗੇ ਫੋਨ ਤੇ ਤੂੰ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਇਹੋ, ਧੰਨਵਾਦ ਬਹੁਤ ਬਹੁਤ।
ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ।
ਥੱਲੀ ਕਰਕੇ ਚੋ ਚੋ ਆ ਕੇ ਬਾਜ਼ਾਰ ਲਗਾ ਕੇ ਖੜੇ, ਜੋ ਕਮੀ ਨਿਕਲਦੀ ਹੈ ਤਾਂ ਸਾਡੇ ਕੋਲ ਸਾਡੀ ਰੱਜੂਗੀ, ਜੇ ਸਾਫ਼ ਹੋ ਗਈ ਤੇ ਅਗਲਾ ਲੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪੂਰੀ ਫੇਰ ਹੀ ਪਸ਼ੂ ਖੜੇ ਜੀ।
ਤਸੱਲੀ ਕਰੀ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।